ਦੋਸਤੋ, ਜੈ ਹਿੰਦ। ਅੱਜ ਇੱਕ ਇਹੋ ਜਿਹੇ ਸ਼ਖਸ ਦੇ ਯੋਗਦਾਨ ਬਾਰੇ ਗੱਲ ਕਰਨੀ ਹੈ, ਜਿਹਦੀ ਜ਼ਿੰਦਗੀ ਹੀ ਇੱਕ ਉਦਾਹਰਣ ਦੇ ਰੂਪ ਦੇ ਵਿੱਚ ਸਾਬਤ ਹੁੰਦੀ ਹੈ। ਉਹ ਸਵੇਰੇ ਉੱਠ ਕੇ ਆਪਦਾ ਕੰਮ ਤੇ ਜਾਂਦਾ ਹੈ, ਸਾਰਾ ਦਿਨ ਕੰਮ ਕਰਦਾ ਹੈ, ਸ਼ਾਮ ਨੂੰ ਥੱਕਿਆ ਟੁੱਟਿਆ ਘਰੇ ਆਉਂਦਾ ਹੈ, ਤਾਂ ਕਿ ਉਸਦੇ ਬੱਚੇ, ਉਸਦਾ ਪਰਿਵਾਰ ਸੁੱਖ ਸਬੀਲੀ ਰਹਿ ਸਕੇ, ਕਿਸੇ ਕਮੀ ਦਾ ਜਾਂ ਤਕਲੀਫ ਦਾ ਉਹਦੇ ਪਰਿਵਾਰ ਨੂੰ ਮੂੰਹ ਨਾ ਦੇਖਣਾ ਪਵੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਸਾਰੇ ਵੱਡੇ ਤੋਂ ਵੱਡੇ ਉਹਨਾਂ ਦੀ ਉਪਲਬਧੀਆਂ ਹੈਗੀਆਂ, ਉਹ ਪਰਿਵਾਰ 'ਚ ਬੱਚਿਆਂ ਨੂੰ ਮਿਲਣ। ਇਸੇ ਚੀਜ਼ ਨੂੰ ਸੋਚਦੇ ਸੋਚਦੇ ਉਹ ਆਪਣੀ ਜ਼ਿੰਦਗੀ ਬਿਤਾਉਂਦਾ ਹੈ। ਹਮੇਸ਼ਾ ਚਾਹੁੰਦਾ ਹੈ ਕਿ ਬੱਚੇ ਖੁਸ਼ ਰਹਿਣ, ਪਰਿਵਾਰ ਵਧੀਆ ਰਵੇ। ਹਮੇਸ਼ਾ ਚਾਹੁੰਦਾ ਹੈ ਕਿ ਮੈਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਮਿਹਨਤ ਕਰਕੇ, ਆਪਦੇ ਆਪ ਨੂੰ ਤਾਕ 'ਤੇ ਲਾ ਕੇ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਪਾਲਾਂ, ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਪਿਤਾ ਚੀਜ਼ ਹੀ ਇੱਕ ਇਹੋ ਜਿਹੀ ਹੈ। ਹਰ ਪਿਤਾ, ਚਾਹੇ ਉਹ ਕਿਤੇ ਵੀ ਹੋਵੇ, ਕਿਸੇ ਵੀ ਪਰਿਸਥਿਤੀ 'ਚ ਹੋਵੇ, ਕਿਸੇ ਵੀ ਵਰਗ ਨਾਲ ਸੰਬੰਧਿਤ ਰੱਖਦਾ ਹੋਵੇ, ਚਾਹੇ ਗਰੀਬ ਪਿਤਾ ਹੋਵੇ, ਚਾਹੇ ਅਮੀਰ ਹੋਵੇ, ਹਮੇਸ਼ਾ ਉਹਦੇ ਮਨ ਦੇ ਵਿੱਚ ਇਹੀ ਗੱਲਾਂ ਰਹਿੰਦੀਆਂ। ਹਾਂ, ਹਮੇਸ਼ਾ ਉਹ ਆਪਦੇ ਬੱਚਿਆਂ ਦਾ ਸੋਚਦਾ ਹੈ, ਹਮੇਸ਼ਾ ਉਹ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਕਾਰਿਆਸ਼ੀਲ ਰਹਿੰਦਾ ਹੈ। ਉਹ ਹਮੇਸ਼ਾ ਇਹੀ ਚਾਹੁੰਦਾ ਹੈ ਕਿ ਬੱਚਿਆਂ ਨੂੰ ਦੁੱਖ ਨਾ ਮਿਲੇ, ਭਲਾਂ ਦੀ ਉਹਨਾਂ ਦੀ ਕਿਸਮਤ ਦਾ ਦੁੱਖ ਵੀ ਉਹ ਆਪ ਭੋਗ ਲਵੇ। ਇਸ ਕਰਕੇ ਅੱਜ ਉਹਨਾਂ ਸਾਰੇ ਜਿਹੜੇ ਪਿਤਾ ਹੈ ਜਿਹੜੇ, ਉਹਨਾਂ ਵਾਸਤੇ ਸਾਡੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਉਹਨਾਂ ਦੇ ਯੋਗਦਾਨ ਨੂੰ ਹਮੇਸ਼ਾ ਫੁੱਲ ਚੜ੍ਹਾਉਣ ਵਾਸਤੇ ਸੈਕਰੀਫਾਈਸਿਸ ਹੈ, ਉਹਨਾਂ ਨੂੰ ਐਕਨੋਲੇਜ ਕਰਨਾ ਚਾਹੀਦਾ ਹੈ। ਹਮੇਸ਼ਾ ਬੱਚਿਆਂ ਦਾ ਇਹ ਫਰਜ਼ ਹੈ ਕਿ ਉਹ ਆਪਣੇ ਬਾਪ ਨੂੰ, ਆਪਣੀਆਂ ਮਾਵਾਂ ਨੂੰ, ਸਾਰਿਆਂ ਨੂੰ ਖੁਸ਼ ਰੱਖਣ, ਵੱਡਿਆਂ ਨੂੰ ਖੁਸ਼ ਰੱਖਣ, ਉਹਨਾਂ ਦੀ ਇੱਜ਼ਤ ਕਰਨ, ਤਾਂ ਕਿ ਆਪਾਂ ਵੀ ਆਪਣੇ ਫਾਦਰਸ ਵਾਸਤੇ ਕੁਛ ਰਿਵਰਸਲ ਕਰ ਸਕੀਏ। ਹਾਲਾਂਕਿ ਉਹ ਆਪਣੇ ਤੋਂ ਉਮੀਦ ਨਹੀਂ ਕਰਦੇ, ਉਹ ਕੁਛ ਨਹੀਂ ਉਮੀਦ ਕਰਦੇ। ਉਹ ਹਮੇਸ਼ਾ ਇੱਕੋ ਹੀ ਚੀਜ਼ ਨੂੰ ਲੈ ਕੇ, ਆਪਦੇ ਵਿਚਾਰਾਂ ਨੂੰ ਲੈ ਕੇ, ਆਪਦੇ ਮੋਹ ਨੂੰ ਲੈ ਕੇ, ਬੱਚਿਆਂ ਵਾਸਤੇ ਪਿਆਰ ਨੂੰ ਲੈ ਕੇ, ਉਹਨਾਂ ਨੇ ਆਪਦਾ ਕੰਮ ਕਰਨਾ ਹੀ ਹੈ, ਜੋ ਉਹਨਾਂ ਨੇ ਕਰਨਾ ਉਹ ਕਰਨਾ ਹੈ। ਹਾਲਾਂਕਿ ਬੱਚਿਆਂ ਦਾ ਇਹ ਫਰਜ਼ ਹੈ ਕਿ ਆਪਾਂ ਵੀ ਉਹਨਾਂ ਨੂੰ ਖੁਸ਼ੀ ਦੇ ਪਲ ਦਈਏ, ਸਿਰਫ ਇੱਕ ਦਿਨ ਨਾ ਦਈਏ, ਹਮੇਸ਼ਾ ਦਈਏ, ਹਮੇਸ਼ਾ ਉਹਨਾਂ ਦਾ ਕਿਹਾ ਮੰਨੀਏ, ਕਿਉਂਕਿ ਆਫਟਰ ਆਲ ਉਹ ਜੋ ਕਹਿੰਦੇ ਹੈ ਉਹ ਆਪਣੇ ਭਲੇ ਵਾਸਤੇ ਹੀ ਕਹਿੰਦੇ ਹੈ, ਉਸ ਦੇ ਵਿੱਚ ਉਹਨਾਂ ਦਾ ਕੋਈ ਸਵਾਰਥ ਨਹੀਂ ਹੁੰਦਾ।
ਤੇ ਇਸੇ ਚੀਜ਼ ਨੂੰ ਮੈਂ ਅੱਜ ਅਖਬਾਰ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਕੁਦਰਤੀ ਕੋਰਿਲੇਸ਼ਨ ਮਿਲ ਗਿਆ। ਜਿਸ ਤਰ੍ਹਾਂ ਆਪਣੀ ਮਾਂ ਬੱਚੇ ਨੂੰ ਬਹੁਤ ਪਿਆਰ ਕਰਦੀ ਹੈ ਤੇ ਕਈ ਵਾਰੀ ਉਹਨੂੰ ਵਿਗਾੜ ਵੀ ਦਿੰਦੀ ਹੈ, ਮਾਤਰ ਭੂਮੀ ਵੀ ਆਪਣੀ ਇਸੇ ਤਰ੍ਹਾਂ ਹੀ ਹੈ। ਉਹ ਵੀ ਆਪਾਂ ਨੂੰ ਬਹੁਤ ਪਿਆਰ ਕਰਦੀ ਹੈ, ਆਪਾਂ ਨੂੰ ਵੀ ਉਹਦਾ ਸਤਿਕਾਰ ਕਰਨਾ ਚਾਹੀਦਾ ਹੈ। ਕਦੀ ਵੀ ਉਹਦੇ ਬਰਖਲਾਫ ਕੋਈ ਗੱਲ ਨਹੀਂ ਕਰਨੀ ਚਾਹੀਦੀ, ਕਦੀ ਵੀ ਮਾਂ ਨੂੰ ਨਹੀਂ ਨਿੰਦੀਦਾ। ਹਮੇਸ਼ਾ ਮਾਂ ਪੂਜਣਯੋਗ ਹੁੰਦੀ ਹੈ, ਪਿਤਾ ਪੂਜਣਯੋਗ ਹੁੰਦੇ ਹੈ ਤੇ ਇਸ ਕਰਕੇ ਮਾਂ ਪਿਓ ਨੂੰ ਤਾਂ ਨਿੰਦੀਦਾ ਹੈ ਹੀ ਨਹੀਂ, ਆਪਣੀ ਮਾਤਰ ਭੂਮੀ ਨੂੰ ਵੀ ਨਹੀਂ ਆਪਾਂ ਕਦੇ ਨਹੀਂ ਨਿੰਦਣਾ, ਤਾਂ ਕਿ ਆਪਾਂ ਇੱਕ ਆਦਰਸ਼ ਨਾਗਰਿਕ, ਆਦਰਸ਼ ਬੱਚੇ ਬਣ ਸਕੀਏ। ਪਰ ਦੂਸਰੇ ਪਾਸੇ ਜਿਹੜਾ ਕੰਮ ਇੱਕ ਪਿਤਾ ਬਹੁਤ ਰਿਸਪੌਂਸਿਬਿਲਟੀ ਨਾਲ ਕਰਦਾ ਹੈ, ਜੋ ਉਹਦਾ ਫਰਜ਼ ਹੈ, ਆਪਣੀਆਂ ਸਰਕਾਰ ਦਾ ਵੀ ਲਗਭਗ ਉਹਦੇ ਨਾਲ ਰਿਲੇਟਡ ਹੀ ਫਰਜ਼ ਹੈ। ਪਿਤਾ ਪੈਸੇ ਕਮਾ ਕੇ ਲਿਆਂਦਾ ਤਾਂ ਕਿ ਬੱਚੇ ਪੜ੍ਹ ਸਕਣ, ਬੱਚਿਆਂ ਨੂੰ ਚੰਗੀ ਪਰਵਰਿਸ਼, ਚੰਗਾ ਮਾਹੌਲ, ਹੈਲਥ ਸਰਵਿਸਿਜ਼, ਕਦੀ ਬਿਮਾਰ ਹੋ ਜਾਂਦੇ ਬੱਚੇ ਤਾਂ ਉਹਨਾਂ ਨੂੰ ਉਹਨਾਂ ਦਾ ਰੱਖ ਰਖਾਵ ਕਰਨ ਵਾਸਤੇ ਦਵਾਈਆਂ ਲਿਆ ਕੇ ਦਿੰਦੇ ਆ ਫਾਦਰ ਸਾਹਿਬ ਉਹਨਾਂ ਦੇ, ਐਜੂਕੇਸ਼ਨ ਵਾਸਤੇ ਬਾਹਰ ਭੇਜਦੇ ਹੈ, ਵਿਆਹ ਕਰਦੇ ਹੈ, ਕੁੜੀਆਂ ਨੂੰ ਵੀ ਪ੍ਰੋਪਰ ਮੁੰਡਿਆਂ ਦੇ ਬਰਾਬਰ ਉਹਨਾਂ ਨੂੰ ਰੱਖ ਕੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਦੇਖਦੇ ਹੈ। ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਦੇ ਕੰਮ ਕਰਨ ਦੇ ਵਿੱਚ ਵੀ ਆਹੀ ਚੀਜ਼ ਹੈ? ਸਰਕਾਰ ਵੀ ਐਜੂਕੇਸ਼ਨ ਪ੍ਰੋਵਾਈਡ ਕਰਦੀ ਹੈ, ਹੈਲਥ ਸਰਵਿਸਿਜ਼ ਦਿੰਦੀ ਹੈ। ਜੇ ਇੱਥੋਂ ਕਿਤੇ ਹੋਰ ਕੰਮ ਜਾਣਾ ਹੈ ਤਾਂ ਉਹਦੇ ਵਾਸਤੇ ਆਪਾਂ ਨੂੰ ਟਰਾਂਸਪੋਰਟੇਸ਼ਨ ਫੈਸਿਲਿਟੀਜ਼ ਵਗੈਰਾ ਸਾਰਾ ਕੁਝ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਬੈਂਕਸ ਦੀ ਆਪਾਂ ਨੂੰ ਫੈਸਿਲਿਟੀ ਦੇ ਰਹੀ ਹੈ। ਪਰ ਇੱਥੇ ਇੱਕ ਵਿਡੰਬਨਾ ਤੇ ਇੱਕ ਡਿਫਰੈਂਸ ਹੈ ਕਿ ਜਿਸ ਤਰ੍ਹਾਂ ਇੱਕ ਬਾਪ, ਇੱਕ ਫਾਦਰ ਬਹੁਤ ਰਿਸਪੌਂਸਿਬਿਲਟੀ ਨਾਲ ਆਪਦੇ ਬੱਚਿਆਂ ਦਾ ਖਿਆਲ ਰੱਖਦੇ ਹੈ, ਸਰਕਾਰ ਉਸ ਰਿਸਪੌਂਸਿਬਿਲਟੀ ਨਾਲ ਬੱਚਿਆਂ ਦਾ ਖਿਆਲ ਕਿਤੇ ਨਾ ਕਿਤੇ ਨਹੀਂ ਰੱਖ ਪਾਉਂਦੀ। ਹੁਣ ਰੀਸੈਂਟਲੀ ਮੈਂ ਤੁਹਾਨੂੰ ਗੱਲ ਦੱਸਦਾ, ਜਿਵੇਂ ਕਿ ਪੰਜਾਬ ਦੇ ਵਿੱਚ ਆਪਣੇ ਬਿਜਲੀ ਦੀ ਬਹੁਤ ਦਿੱਕਤ ਹੈ ਔਰ ਰੀਸੈਂਟਲੀ ਕਿਉਂਕਿ ਹੀਟ ਵੇਵ ਚੱਲ ਰਹੀ ਹੈ, ਗਰਮੀ ਬਹੁਤ ਹੈ ਤੇ ਲੋਕ ਬਹੁਤ ਪਰੇਸ਼ਾਨ ਹੈ, ਨਾ ਉਹਨਾਂ ਨੂੰ ਪਾਣੀ ਮਿਲ ਰਿਹਾ ਹੈ, ਖੇਤਾਂ ਦੇ ਵਿੱਚ ਝੋਨਾ ਬੀਜਿਆ ਜਾ ਰਿਹਾ, ਫਸਲਾਂ ਬੀਜੀਆਂ ਜਾ ਰਹੀਆਂ, ਜਿਸ ਕਰਕੇ ਕੱਟ ਲਾਏ ਜਾ ਰਹੇ ਹੈ ਜਾਂ ਲਾਈਟਾਂ ਬਹੁਤ ਦੇਰ ਤੱਕ ਬੰਦ ਰਹਿ ਰਹੀਆਂ, ਤਾਂ ਕਿ ਉੱਥੇ ਬਿਜਲੀ ਦੇ ਕੇ ਤੇ ਪਾਣੀ ਉੱਥੇ ਫੈਸਿਲਿਟੀ ਦੇ ਕੇ ਉਹ ਸਾਰਾ ਕੁਝ ਕੀਤਾ ਜਾਵੇ। ਦੂਸਰੇ ਪਾਸੇ ਦੇਖਿਆ ਜਾਵੇ, ਡੈਮਸ ਦੇ ਵਿੱਚ ਪਾਣੀ ਦੀ ਬਹੁਲਤ ਹੈ, ਪਾਣੀ ਉੱਥੇ ਭਰ ਚੁੱਕਿਆ ਹੈ, ਅਲਾਰਮਿੰਗ ਲੈਵਲ ਤੱਕ ਉਹ ਪਾਣੀ ਪਹੁੰਚ ਚੁੱਕਿਆ ਹੈ ਪਾਣੀ। ਹੁਣ ਇੱਥੇ ਦੇਖੋ ਸਰਕਾਰ ਦਾ ਕੰਮ ਕੀ ਹੈ। ਸਰਕਾਰ ਦਾ ਕੰਮ ਇਹ ਹੈ ਕਿ ਆਪਦੇ ਬੱਚਿਆਂ ਦਾ ਖਿਆਲ ਰੱਖੇ। ਉਹ ਪਿਆਸੇ ਮਰ ਰਹੇ ਹੈ ਕਿਸਾਨ, ਕਿਸਾਨਾਂ ਕੋਲੇ ਪਾਣੀ ਹੈ ਜਾਂ ਨਹੀਂ ਹੈ, ਬਹੁਤ ਮੁਸ਼ਕਲ ਹੋ ਰਹੀ ਹੈ ਕਿਸਾਨਾਂ ਨੂੰ ਵੀ, ਆਮ ਨਾਗਰਿਕ ਨੂੰ ਵੀ ਬਹੁਤ ਮੁਸ਼ਕਲ ਹੋ ਰਹੀ ਹੈ ਤੇ ਸਰਕਾਰ ਨੂੰ ਉਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ। ਪਰ ਕਿਤੇ ਨਾ ਕਿਤੇ ਅੱਖਾਂ ਮੀਚੀਆਂ ਹੋਈਆਂ ਸਰਕਾਰ ਨੇ।
ਦੂਸਰੇ ਪਾਸੇ ਪਾਣੀ ਹੈ ਵੀ ਬਹੁਤ, ਡੈਮ ਦੇ ਵਿੱਚ ਪਾਣੀ ਭਰਿਆ ਹੋਇਆ ਬਹੁਤ, ਮਤਲਬ ਅਲਾਰਮਿੰਗ ਸਟੇਜ ਤੇ ਪਹੁੰਚ ਰਿਹਾ। ਕਿਉਂ? ਗਲੇਸ਼ੀਅਰ ਪਿਘਲ ਰਿਹਾ ਹੈ। ਗਲੇਸ਼ੀਅਰ ਪਿਘਲਣ ਦਾ ਕਾਰਨ ਬਹੁਤ ਜ਼ਿਆਦਾ ਗਰਮੀ ਹੈ। ਗਰਮੀ ਕਰਕੇ ਗਲੇਸ਼ੀਅਰ ਪਿਘਲ ਰਿਹਾ, ਪਰ ਪਾਣੀ ਵੀ ਹੈਗਾ, ਪਰ ਬੰਦਿਆਂ ਨੂੰ ਨਹੀਂ ਮਿਲ ਰਿਹਾ। ਕੀ ਇਹ ਸਰਕਾਰ ਦੀ ਜ਼ਰੂਰਤ ਨਹੀਂ ਕਿ ਉਹਨਾਂ ਦੀ ਰਿਸਪੌਂਸਿਬਿਲਟੀ ਨਹੀਂ ਕਿ ਉਹ ਜਿਹੜਾ ਪਾਣੀ ਹੈਗਾ ਉਹ ਆਮ ਬੰਦਿਆਂ ਤੱਕ ਪਹੁੰਚਾਇਆ ਜਾਵੇ? ਜੇ ਤੁਹਾਡੇ ਕੋਲ ਪਾਣੀ ਵੀ ਹੈ, ਜੇ ਤੁਹਾਡੇ ਕੋਲ ਸਪਲਾਈ ਵੀ ਹੈ, ਡਿਮਾਂਡ ਵੀ ਹੈ, ਤੁਸੀਂ ਉਸ ਚੀਜ਼ ਨੂੰ ਬੈਲੈਂਸ ਕਿਉਂ ਨਹੀਂ ਕਰ ਰਹੇ? ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਮੇਰੇ ਖਿਆਲ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ। ਸ਼ਹਿਰ ਦੇ ਵਿੱਚ ਲੋਕ ਪਿਆਸੇ ਮਰ ਰਹੇ ਹੈ, ਕੈਂਟਰ ਮੰਗਾਉਂਦੇ ਹੈ ਆਪ, ਉਹਨਾਂ ਚੋਂ ਪਾਣੀ ਪ੍ਰੋਵਾਈਡ ਕੀਤਾ ਜਾਂਦਾ ਹੈ ਆਪਦੀ ਫੈਮਿਲੀਜ਼ ਵਾਸਤੇ, ਬੱਚਿਆਂ ਵਾਸਤੇ। ਇਹ ਕੰਮ ਬਾਪ ਕਰ ਰਿਹਾ, ਪਰ ਸਰਕਾਰ ਦਾ ਕੰਮ ਸਰਕਾਰ ਨਹੀਂ ਕਰ ਰਹੀ। ਥਰਮਲ ਪਾਵਰ ਸਟੇਸ਼ਨਸ ਦੀ ਗੱਲ ਕਰੀਏ, ਹੁਣ ਪੰਜਾਬ ਦੇ ਵਿੱਚ ਆਮ ਤੌਰ ਤੇ, ਪੰਜਾਬ ਕੀ ਸਾਰੇ ਦੇਸ਼ ਦੀ ਗੱਲ ਕਰਦੇ ਆ ਜੀ, ਥਰਮਲ ਪਾਵਰ ਸਟੇਸ਼ਨਸ ਜਿਹੜੇ ਹੈ, ਜਿਹੜੇ ਕੋਲੇ ਤੋਂ ਬਿਜਲੀ ਪੈਦਾ ਕਰਦੇ, ਕੋਲ ਦੇ ਉੱਤੇ ਡਿਪੈਂਡੈਂਸ ਜਿਹੜੀ ਹੈਗੀ ਹੈ ਉਹ 76% ਹੋ ਗਈ ਹੈ ਐਨਰਜੀ ਸੈਕਟਰ ਦੇ ਵਿੱਚ। ਸਿੰਪਲ ਭਾਸ਼ਾ ਦੇ ਵਿੱਚ ਜੇ 100 ਕਿਲੋਵਾਟ ਆਪਾਂ ਬਿਜਲੀ ਖਰੀਦਦੇ ਪਏ ਹਾਂ ਜਾਂ ਯੂਜ਼ ਕਰਦੇ ਪਏ ਹਾਂ, ਤਾਂ ਉਹਦੇ ਵਿੱਚੋਂ 76 ਕਿਲੋਵਾਟ ਕੋਲੇ ਤੋਂ ਬਣ ਰਹੀ ਹੈ। ਉਸੇ ਤਰ੍ਹਾਂ ਜੇ ਹਾਈਡਰੋ ਇਲੈਕਟ੍ਰਿਸਿਟੀ ਦੀ ਗੱਲ ਕਰੀਏ, ਹਾਈਡਰੋ ਮਤਲਬ ਜਿਹੜੀ ਪਾਣੀ ਤੋਂ ਬਿਜਲੀ ਪੈਦਾ ਹੁੰਦੀ ਹੈ, ਉਹਦੀ ਪੋਟੈਂਸੀ ਘਟ ਰਹੀ ਹੈ ਸਰ, ਜੋ ਕਿ ਇੱਕ ਅਲਾਰਮਿੰਗ ਸਟੇਜ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ, ਉੱਥੇ ਟਰਬਾਈਨਸ ਜ਼ਿਆਦਾ ਲਾਉਣੀਆਂ ਚਾਹੀਦੀਆਂ। ਫੰਡ ਜਿਹੜਾ ਤੁਹਾਡੇ ਕੋਲ ਹੈਗਾ ਸਰਕਾਰ ਜੀ, ਉਹ ਸਹੀ ਥਾਂ 'ਤੇ ਯੂਜ਼ ਕਰੋ, ਤਾਂ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨਾ, ਇਹ ਪ੍ਰੀ ਪਲੈਨਡ ਹੋਣੀਆਂ ਚਾਹੀਦੀਆਂ। ਅਫਸਰ ਸਾਹਿਬਾਨ ਜਿਹੜੇ ਹੈਗੇ, ਉਹਨਾਂ ਨੂੰ ਇਸ ਚੀਜ਼ਾਂ ਬਾਰੇ ਸਰਕਾਰ ਨੂੰ ਦੱਸਣਾ ਚਾਹੀਦਾ। ਹਾਲਾਂਕਿ ਸਰਕਾਰ ਵੀ ਕੋਈ ਏਡੀ, ਮਤਲਬ ਅੱਖਾਂ ਤਾਂ ਬੰਦ ਹੁੰਦੀਆਂ ਨਹੀਂ ਸਰਕਾਰ ਦੀਆਂ, ਆਪਣੇ ਕਿਸਾਨ ਵੀਰਾਂ ਚੋਂ, ਆਮ ਦੁਕਾਨਦਾਰਾਂ ਚੋਂ, ਇੱਕੋ ਵਰਗੇ ਆਪਣੇ ਵਰਗੇ ਬੰਦੇ ਆ ਸਾਰੇ, ਉਹਨਾਂ ਨੂੰ ਪਤਾ ਹੈ, ਪਰ ਹੱਲ ਨਹੀਂ ਹੋ ਰਿਹਾ। ਕੀ ਇਹ ਚੀਜ਼ ਜ਼ਰੂਰੀ ਨਹੀਂ ਸੀ ਕਿ ਜੇ ਇਹ ਟਾਈਮ ਗਰਮੀਆਂ 'ਚ ਆਉਣਾ ਹੀ ਹੁੰਦਾ? ਹੁਣ ਤੁਹਾਨੂੰ ਮੈਂ ਇੱਥੇ ਇੱਕ ਹੋਰ ਗੱਲ ਦੱਸਦਾ। ਅਸੀਂ ਕਾਫੀ ਦੇਰ ਪਹਿਲਾਂ, ਪਿਛਲੀ ਤੋਂ ਪਿਛਲੀ ਗਰਮੀਆਂ ਦੀ ਗੱਲ ਹੈ ਸ਼ਾਇਦ ਉਹ, ਹਾਂ, ਇੰਨਾ ਟਾਈਮ ਹੋ ਗਿਆ, ਉਸ ਦੌਰਾਨ ਅਸੀਂ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਸੀ। ਉਸ ਇਨੀਸ਼ੀਏਟਿਵ ਦੇ ਤਹਿਤ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਸਰਕਾਰ ਨੂੰ ਇਹ ਆਵੇਦਨ ਦਿੱਤਾ ਸੀਗਾ ਕਿ ਉੱਥੇ ਪਿਆਊ ਸੈਂਟਰ ਬਣਾਏ ਜਾਣ। ਪਿਆਊ ਸੈਂਟਰ ਮਤਲਬ ਇੱਕ ਤਰ੍ਹਾਂ ਦਾ ਵਾਟਰ ਬੂਥ ਹੁੰਦਾ ਜੀ, ਉਹ ਬਣਾਇਆ ਜਾਵੇ। ਬਟ ਅੱਜ ਤੱਕ ਉਹ ਵਾਟਰ ਬੂਥ ਨਹੀਂ ਬਣਿਆ। ਕਿਉਂ ਨਹੀਂ ਬਣਿਆ? ਕਿਉਂਕਿ ਉਹ ਸਰਕਾਰ ਨੇ ਜਿਹੜੀ ਸਕੀਮ ਸੀਗੀ ਉਹ ਹੀ ਸਕ੍ਰੈਪ ਕਰਤੀ। ਘੱਟੋ ਘੱਟ ਇਹੋ ਜਿਹੀਆਂ ਚੀਜ਼ਾਂ ਸਕ੍ਰੈਪ ਨਹੀਂ ਕਰਨੀਆਂ ਚਾਹੀਦੀਆਂ। It is very unfortunate that the government is negligent regarding the public utilities. ਹੁਣ ਸੈਨੀਟੇਸ਼ਨ ਹੋ ਗਈ, ਘੱਟੋ ਘੱਟ ਪਾਣੀ ਤਾਂ ਪ੍ਰੋਵਾਈਡ ਕਰਵਾਓ। ਪਹਿਲਾਂ ਨਲਕੇ ਹੁੰਦੇ ਸੀਗੇ ਸ਼ਹਿਰਾਂ ਦੇ ਵਿੱਚ, ਨਲਕੇ ਵੀ ਪੱਟੇ ਗਏ, ਕੋਈ ਇੱਕ ਅੱਧਾ ਤੁਹਾਨੂੰ ਟਾਵਾਂ ਟਾਵਾਂ ਦਿਖੂਗਾ।
ਸੋ ਦਾ ਕੁਐਸਚਨ is ਕਿ ਇਸ ਗਰਮੀ ਦੇ ਵਿੱਚ how can a common man find himself a glass of water? ਪਾਣੀ ਦਾ ਗਲਾਸ ਕਿੱਥੋਂ ਮੰਗੇ, ਕਿੱਥੋਂ ਲਵੇ ਇੱਕ ਆਮ ਆਦਮੀ? ਬੂਹੇ ਖੜਕਾ ਖੜਕਾ ਕੇ ਮੰਗੀਏ ਪਾਣੀ ਦੇ ਗਲਾਸ? ਜਦੋਂ ਤੁਹਾਡੇ ਕੋਲ ਡੈਮਸ ਦੇ ਵਿੱਚ ਸਰਪਲਸ ਪਾਣੀ ਹੈ, ਤੁਸੀਂ ਉਹਨੂੰ ਰਿਲੀਜ਼ ਕਰੋ। ਖੇਤਾਂ ਦੇ ਵਿੱਚ ਜਿਹੜੀ ਪਾਣੀ ਦੀ ਵਾਰੀ ਹੈ, ਉਹਨੂੰ ਤੁਸੀਂ ਥੋੜ੍ਹਾ ਜਿਹਾ ਵਧਾ ਦਿਓ, ਕਿਸੇ ਹਿਸਾਬ ਨਾਲ ਵਧਾ ਦਿਓ। That is, ਖੇਤਾਂ ਦੇ ਵਿੱਚ ਵੀ ਪਾਣੀ ਪਹੁੰਚੇ, ਬੋਰ ਦੇ ਉੱਤੇ, ਗਰਾਊਂਡ ਵਾਟਰ ਦੇ ਉੱਤੇ ਜ਼ਿਆਦਾ ਦਬਾਅ ਵੀ ਨਾ ਪਵੇ ਤੇ ਲੋਕਾਂ ਨੂੰ ਵੀ ਪਾਣੀ ਮਿਲ ਜੇ ਤੇ ਗਲੇਸ਼ੀਅਰ ਪਿਘਲਣ ਕਰਕੇ ਜਿਹੜਾ ਡੈਮ ਦੇ ਉੱਤੇ ਜ਼ੋਰ ਪੈ ਰਿਹਾ, ਉਹ ਵੀ ਘਟ ਜਾਵੇ। ਇਸ ਕਰਕੇ ਸਰਕਾਰ ਜੀ, ਆਪਦੇ ਸਿਟੀਜ਼ਨਸ ਦਾ ਖਿਆਲ ਕਰੋ। ਇਸ ਤਰ੍ਹਾਂ ਨਾ ਕਰੋ ਕਿ ਆਮ ਬੰਦਾ ਪਰੇਸ਼ਾਨ ਹੈ ਤੇ ਆਪਾਂ ਏਸੀ ਦੇ ਵਿੱਚ ਬੈਠ ਕੇ ਫਿਲਟਰ ਵਾਟਰ ਪੀ ਰਹੇ ਆ। ਆਪਦੀ ਜ਼ਿੰਮੇਵਾਰੀ ਸਮਝੋ। ਇੱਕ ਵਾਰੀ ਫੇਰ ਜਿਹੜੇ ਸਾਰੇ ਸਾਡੇ ਸਤਿਕਾਰਯੋਗ ਫਾਦਰਸ ਹੈਗੇ ਆ ਦੁਨੀਆ ਤੇ, ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਮੈਂ ਚਾਹਾਂਗਾ ਕਿ ਸਰਕਾਰ ਫਾਦਰਸ ਤੋਂ ਇਹ ਸੀਖ ਲਵੇ ਕਿ ਜਿਸ ਤਰ੍ਹਾਂ ਇੱਕ ਫਾਦਰ ਆਪਦੇ ਬੱਚਿਆਂ ਵਾਸਤੇ ਆਪਦੀ ਜ਼ਿੰਦਗੀ ਨੂੰ ਜ਼ਿੰਮੇਵਾਰੀ ਨਾਲ ਬਤੀਤ ਕਰਦਾ ਹੈ, ਬੱਚਿਆਂ ਪ੍ਰਤੀ ਜ਼ਿੰਮੇਵਾਰੀ ਰੱਖਦਾ ਹੈ, ਉਸੇ ਜ਼ਿੰਮੇਵਾਰੀ ਨੂੰ ਲੈ ਕੇ ਤੁਸੀਂ ਵੀ ਆਪਦੇ ਸਿਟੀਜ਼ਨਸ, ਕਾਮਨ ਮੈਨ ਨੂੰ ਲੈ ਕੇ ਉਸ ਜ਼ਿੰਮੇਵਾਰੀ ਦਾ ਨਿਰਵਾਹ ਕਰੋ। ਧੰਨਵਾਦ।